ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਮੇਰਾ ਨਾਮ ਭੋਲਾ ਸਿੰਘ ਮਾਖਾ, ਮੈਂ ਜ਼ਿਲ੍ਹੇ ਦਾ ਵਿੱਤ ਸਕੱਤਰ ਹਾਂਗਾ। ਅੱਜ ਜਿਹੜੀ ਗੁਰਪਾਲ ਸਿੰਘ ਦੀ ਕੁਰਕੀ ਆਈ ਹੈਗੀ, ਉਹ ਅਸੀਂ ਰੋਕਣ ਵਾਸਤੇ ਆਏ ਹਾਂ। ਸਟੇਟ ਬੈਂਕ ਆਫ ਇੰਡੀਆ ਵੱਲੋਂ ਇਹ ਕੁਰਕੀ ਆਈ ਹੈਗੀ। ਇਹ ਕੁਰਕੀ ਆਏ ਨਹੀਂ ਹੈਗਾ, ਇਹ ਕਿਸਾਨ ਨੇ ਮਤਲਬ 10 ਸਾਲ ਪਹਿਲਾਂ ਕਰਜ਼ਾ ਲੈਤਾ ਸੀਗਾ, ਕਰਜ਼ਾ ਲੈਤਾ ਸੀਗਾ ਮਤਲਬ 1.5 ਲੱਖ ਰੁਪਈਆ। ਹੁਣ ਉਸੇ ਸਰਕਾਰ ਨੇ ਮਤਲਬ ਵਧਾ ਕੇ 3 ਲੱਖ ਰੁਪਈਆ ਕੀਤਾ ਪਿਆ ਵਿਚਾਰੇ ਨੂੰ। ਇਹਦੇ ਆਰਥਿਕ ਤੰਗੀਆਂ ਕਾਰਨ ਇਹ ਤੋਂ ਭਰਿਆ ਨਹੀਂ ਗਿਆ। ਜਦੋਂ ਫਸਲ ਦੀ ਪੂਰੀ ਕੀਮਤ ਨਹੀਂ ਮਿਲਦੀ, ਉਹਦੇ ਕਰਕੇ ਇਹ ਸਰਕਾਰ ਜਿਹੜੀ ਬਣੀ ਆ ਅੱਜ ਕੱਲ੍ਹ, ਸਰਕਾਰ ਭਗਵੰਤ ਮਾਨ ਦੀ ਬਣੀ ਹੈਗੀ, ਇਹਨਾਂ ਨੇ ਨਾਅਰਾ ਦਿੱਤਾ ਸੀ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਨਾ ਪੂਰੀ ਰਕਮ ਮਿਲ ਰਹੀ ਹੈ, ਨਾ ਕਰਜ਼ੇ ਪਿੱਛੇ ਕਿਸਾਨਾਂ ਦੀਆਂ ਕੁਰਕੀਆਂ ਹੋ ਰਹੀਆਂ ਨੇ। ਇਹਨਾਂ ਨੇ ਕਿਹਾ ਸੀ ਵੀ ਅਸੀਂ ਕਿਸੇ ਦੀ ਕੁਰਕੀ ਨਹੀਂ ਕਰਾਂਗੇ। ਆਹ ਕਿਸਾਨ ਦੀ ਕੁਰਕੀ ਆਈ ਹੈ। ਇਹ ਤੋਂ ਪਹਿਲਾਂ ਵੀ ਅਸੀਂ ਕੁਰਕੀਆਂ ਕਿੰਨੀਆਂ ਰੋਕੀਆਂ ਨੇਗੀਆਂ। ਅਸੀਂ ਜਦੋਂ ਵੀ ਕੋਈ ਕੁਰਕੀ ਆਉਂਦੀ ਹੈਗੀ, ਚਾਹੇ ਮਜ਼ਦੂਰ ਦੀ ਆਉਂਦੀ ਹੈ, ਚਾਹੇ ਕਿਸਾਨ ਦੀ ਆਉਂਦੀ ਹੈ, ਉਹ ਅਸੀਂ ਰੋਕਦੇ ਹਾਂ। ਅਸੀਂ ਕਹਿੰਦੇ ਹਾਂ ਵੀ ਸਰਕਾਰ ਸਾਡਾ ਫਸਲ ਦਾ ਪੂਰਾ ਰੇਟ ਦੇਵੇ। ਜੇ ਰੇਟ ਦੇਊ ਤਾਂ ਮਤਲਬ ਕਿਸਾਨ ਬਚ ਸਕਦਾ। ਜਦੋਂ ਰੇਟ ਹੀ ਨਹੀਂ ਮਿਲ ਰਿਹਾ, ਕਿਸਾਨ ਕਿੱਥੋਂ ਭਰੇ? ਆਹ ਕਰੋਨਾ ਕਾਲ ਵੇਲੇ ਮੰਦੀਆਂ ਪੈ ਗਈਆਂ, ਫਸਲਾਂ ਕਈ ਵਾਰੀ ਗੜੇਮਾਰੀ ਹੋ ਗਈ, ਫਸਲਾਂ ਮਰ ਜਾਂਦੀਆਂ ਨੇਗੀਆਂ। ਉਹਦੇ ਕਾਰਨ ਇਹ ਕਿਸਾਨ ਭਰ ਨਹੀਂ ਸਕਿਆ। ਇਹਦੇ ਕੋਲ ਇੱਕ ਡੇਢ ਡੇਢ ਕਿੱਲੇ ਦਾ ਮਾਲਕ ਹੈਗੀ। ਇਹ 1.5 ਲੱਖ ਰੁਪਈਆ ਕਰਜ਼ਾ ਲੈਤੇ, ਹੁਣ 3 ਲੱਖ ਕਹਿ ਰਹੀ ਹੈ। ਇਹ ਕਰਜ਼ਾ ਅੱਜ ਅਸੀਂ ਕੁਰਕੀ ਰੋਕੀ ਹੈਗੀ, ਇਹ ਕਿਸਾਨ ਜਥੇਬੰਦੀ ਦੀ ਜਿੱਤ ਹੈਗੀ। ਜੇਕਰ ਦੁਬਾਰੇ ਵੀ ਕੁਰਕੀ ਆਊਗੀ, ਅਸੀਂ ਇਹ ਕੁਰਕੀ ਰੋਕਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜੇ ਛੋਟੇ ਕਿਸਾਨ ਨੇ, ਪਹਿਲਾਂ ਵੀ 2.5 ਏਕੜ ਵਾਲਾ ਇਹਦੇ 10 ਸਾਲ ਦਾ ਕਰਜ਼ਾ ਪੁਰਾਣਾ ਗਾ, ਕੈਪਟਨ ਸਾਹਿਬ ਨੇ ਮਾਫ ਕੀਤਾ ਸੀਗਾ। ਇਹ ਕਿਸਾਨ ਦਾ ਉਹਦੇ ਵਿੱਚ ਆਇਆ ਨਹੀਂ ਵਿਚਾਰੇ ਦਾ, ਇਹਦਾ ਵੀ ਆਉਣਾ ਚਾਹੀਦਾ ਸੀ। ਅਸੀਂ ਕਹਿੰਦੇ ਹਾਂ ਵੀ ਸਾਰੇ ਕਿਸਾਨਾਂ ਦਾ ਜਿਹੜਾ ਕਰਜ਼ਾ ਗਾ, ਉਹ ਕਰਜ਼ਾ ਸਰਕਾਰ ਮਾਫ ਕਰੇ।
ਤੁਹਾਡਾ ਕਿਹੜਾ ਪਿੰਡ ਹੈ?
ਜੀ ਗੁਰਪਾਲ ਸਿੰਘ ਆ ਜੀ, ਭੋਪਾਲ ਕਲਾਂ ਮੇਰਾ ਪਿੰਡ ਆ ਜੀ।
ਕਿਹੜੀ ਬੈਂਕ ਤੋਂ ਕਰਜ਼ਾ ਲਿੱਤਾ ਤੁਸੀਂ ਤੇ ਅੱਜ ਕੀ ਸਥਿਤੀ ਹੈ ਉਹਦੀ?
ਇੰਡੀਆ ਤੋਂ ਲਿਆ ਸੀ ਜੀ, ਤੇ ਜੀ ਮੇਰੇ 'ਚ ਗੁੰਜਾਇਸ਼ ਨਹੀਂ ਹੈਗੀ ਜੀ ਭਰਨ ਦੀ।
ਕਿੰਨੇ ਟਾਈਮ ਪਹਿਲਾਂ?
10 ਸਾਲ ਪਹਿਲਾਂ ਲਿਆ ਸੀ।
ਕਿੰਨਾ ਕਰਜ਼ਾ ਲਿੱਤਾ ਸੀ?
1.5 ਲੱਖ ਲਿਆ ਸੀ।
ਤੇ ਹੁਣ ਕੀ ਕਹਿੰਦੀ ਹੈ ਬੈਂਕ?
ਬੈਂਕ ਦਾ ਜੀ 3 ਲੱਖ ਦੇ ਲਵੇ ਬਣਾਈ ਬੈਠੀ ਹੈ।
ਤੇ ਹੁਣ ਕੀ ਮੰਗ ਹੈ ਤੁਹਾਡੀ ਸਰਕਾਰ ਵੱਲੋਂ ਜਾਂ ਬੈਂਕ ਵੱਲੋਂ?
ਮੇਰੀ ਮੰਗ ਇਹੀ ਹੈ ਜੀ ਵੀ ਮੇਰੇ 'ਚ ਗੁੰਜਾਇਸ਼ ਨਹੀਂ, ਮੈਂ ਭਰ ਨਹੀਂ ਸਕਦਾ। ਮਾਫੀ ਆਵੇ ਜੀ ਮੈਨੂੰ। 2.5 ਏਕੜ ਤੇ ਆਪਣੇ ਕੈਪਟਨ ਸਾਹਿਬ ਦਾ ਕਿਹਾ ਹੋਇਆ ਵੀ ਸੀ ਵੀ 2.5 ਏਕੜ ਵਾਲੇ ਕਿਸਾਨ ਦਾ 2 ਲੱਖ ਮਾਫ।
ਇਹ ਗੁਰਪਾਲ ਸਿੰਘ ਕਿਸਾਨ ਹੈ ਮੇਰੇ ਪਿੰਡ ਦਾ, ਭੋਪਾਲ ਕਲਾਂ। ਇਹਨਾਂ ਨੇ ਕਰਜ਼ਾ ਕੋਈ ਲੈਤਾ ਸੀਗਾ ਇੰਡੀਆ ਬੈਂਕ ਤੋਂ, ਕੋਈ ਕਾਫੀ ਟਾਈਮ ਹੋ ਗਿਆ ਪਹਿਲਾਂ, ਕੋਈ 10 ਸਾਲ, 8-10 ਸਾਲ ਹੋ ਗਏ ਹੋਣਗੇ। ਪਹਿਲਾਂ ਤਾਂ ਸਾਨੂੰ ਬੈਂਕ ਤੋਂ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ ਜੇ ਅਸੀਂ ਮੋੜਨ ਦੇ ਸਮਰੱਥ ਹੋਈਏ। ਦੂਜੀ ਗੱਲ ਇਹ ਹੈ ਵੀ ਸਾਨੂੰ ਫਸਲਾਂ ਦੇ ਜਿਹੜੇ ਕਰਜ਼ ਇਹਦੇ ਭਾਅ ਨੇ, ਉਹ ਨਹੀਂ ਮਿਲਦੇ ਪੂਰੇ ਮੌਕੇ ਤੇ। ਇਸੇ ਕਰਕੇ ਵੀ ਇੱਕ ਇਹ ਕਿਸਾਨ ਕੋਲੇ ਜ਼ਮੀਨ ਹੀ ਸਾਰੀ ਕਿੱਲਾ ਡੇਢ ਕਿੱਲਾ ਹੋਊਗੀ, ਇਹ ਭਰ ਨਹੀਂ ਸਕਦਾ। ਆਪਦਾ ਕੰਮ ਵੀ ਇਹ ਦਿਹਾੜੀ ਦੇ ਸਿਰ ਤੇ ਹੀ ਚਲਾ ਰਿਹਾ ਹੈ, ਇਕੱਲਾ ਰੁਜ਼ਗਾਰ ਜਾਂ ਇਹਦਾ ਕਾਰਡ ਬਣਿਆ ਹੋਇਆ ਨਰੇਗਾ ਵਾਲਾ, ਉੱਥੇ ਜਾ ਕੇ ਆਪਦਾ ਜਵਾਕਾਂ ਨੂੰ ਪਾਲਦਾ ਹੈ। ਇਹਦੇ ਕੋਲ ਸਮਰੱਥਾ ਨਹੀਂ ਹੈ ਭਰਨ ਦੀ। ਇਹ ਨਾ ਅੱਜ ਭਰ ਸਕਦਾ ਹੈ। ਜੇ ਭਰ ਸਕਦਾ ਹੁੰਦਾ, ਅੱਜ ਤੋਂ 10 ਸਾਲ ਪਹਿਲਾਂ ਭਰ ਦਿੰਦਾ। ਹੁਣ ਤਾਂ ਸਮਾਂ ਜ਼ਿਆਦਾ ਮਹਿੰਗਾਈ ਹੋ ਗਈ, ਨਹੀਂ ਭਰੀ ਨਹੀਂ ਜਾਣੀ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਇਹਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਅੱਜ ਕੁਰਕੀ ਰੋਕੀ ਹੈ, ਅੱਗੇ ਵੀ ਰੋਕਾਂਗੇ। ਤੇ ਸਰਕਾਰ ਤੋਂ ਮੰਗ ਕਰਦੇ ਵੀ ਇਹ ਜਿਹੀਆਂ ਇਹ ਜਿਹੜੀਆਂ ਕੁਰਕੀਆਂ ਹੁੰਦੀਆਂ ਨੇ ਜਾਂ ਇਹਨਾਂ ਨੂੰ ਆਰਡਰ ਦਿੱਤੇ ਹੋਏ ਨੇ, ਇਹ ਬੰਦ ਕਰਨ ਇਹ ਕੁਰਕੀਆਂ ਕਰਨੀਆਂ। ਇਹ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ।